ਉਹ ਪੈਂਦੀਆਂ ਨੇ ਚੀਕਾਂ ਹੁਣ ਫਿਰ ਧੁਰ ਤੱਕ। ਹੈਂ, ਉਹ ਲੱਖਾ ਮੈਨੂੰ ਹਿਸਾਬ ਦਵੇ। ਹੈਂ, ਲੱਖੇ ਕੋਲੇ ਇੰਨਾ ਪੈਸਾ ਆਇਆ ਕਿੱਥੋਂ? ਆ ਭਾਨਾ ਮਰਸੜੀਆਂ ਤੇ ਚੜਿਆ ਫਿਰਦਾ, ਇਹਦੇ ਕੋਲ ਕਿੱਥੋਂ ਪੈਸਾ ਇੰਨਾ ਆਇਆ? ਹਿਸਾਬ ਦਵੇ ਸਾਨੂੰ। ਅੰਮ੍ਰਿਤਪਾਲ ਦੇ ਖਾਤੇ 'ਚ ਹਜ਼ਾਰ ਗਿਆਰਾਂ ਸੌ ਰੁਪਈਆ ਸੀ, ਇਹਦੇ ਕੋਲੋਂ ਇੰਨਾ ਪੈਸਾ ਕਿੱਥੋਂ ਆਇਆ ਦੱਸੋ? ਹਾਂ ਗੁਰਨਾਮ ਸ਼ੇਰ, ਸਤਿ ਸ੍ਰੀ ਅਕਾਲ, ਵਾਹਿ ਖਾਲਸਾ ਵਾਹਿ ਫਤਿਹ ਜੀ। ਆ ਮੈਂ ਕਿਹਾ ਹੁਣ ਵਿਰੋਧੀਆਂ ਨੇ ਪੈਂਦੀਆਂ ਨਾ ਚੀਕਾਂ, ਹੁਣ ਮੇਰੀਆਂ ਚੱਕ ਚੱਕ ਵੀਡੀਓ ਪਾਉਂਦੇ ਆ। ਚੱਲੋ ਜਿਵੇਂ ਚੱਲੋਗੇ ਉਵੇਂ ਹੀ ਚੱਲਾਂਗੇ, ਬੇਫਿਕਰ ਹੋ ਤੁਸੀਂ। ਹਾਂਜੀ, ਅਸੀਂ ਤਾਂ ਸੰਗਤ ਦੇ ਪੈਸੇ ਦਾ ਹਿਸਾਬ ਮੰਗਦੇ ਆਂ, ਤੁਸੀਂ ਸੰਗਤ ਦੇ ਪੈਸੇ ਦਾ ਹਿਸਾਬ ਮੰਗਦੇ ਹੋ। ਜਿਹੜੀ ਸੰਗਤ ਨੇ ਪੈਸਾ ਦਿੱਤਾ ਉਹ ਸੰਗਤ ਆਪੇ ਲੱਖੇ ਤੋਂ, ਭਾਨੇ ਤੋਂ, ਅੰਮ੍ਰਿਤਪਾਲ ਤੋਂ ਆਪੇ ਹਿਸਾਬ ਮੰਗੂਗੀ। ਜਿੰਨੇ ਰੁਪਈਆ ਜੇਬ ਚੋਂ ਕੱਢ ਕੇ ਦਿੱਤਾ ਨਹੀਂ ਹੈਂ, ਉਹ ਬੰਦਾ ਹਿਸਾਬ ਕਿਤਾਬ ਚੱਕੀ ਫਿਰੇ ਵੀ ਮੈਨੂੰ ਹਿਸਾਬ ਦਿਓ। ਕਿਉਂ ਦਿਓ ਤੈਨੂੰ ਹਿਸਾਬ, ਦੱਸੋ? ਹੈਂ ਦੱਸੋ। ਨਾਲੇ ਪਤਾ ਕੀ ਆਂਦਾ ਸੀ, ਮੈਂ ਤੈਨੂੰ ਦੱਸ ਦਿੰਨਾ, ਉਹ ਜਿਹੜਾ ਕੋਠੇ ਤੇ ਬਹਿ ਕੇ ਲਾਈਵ ਹੁੰਦਾ, ਕੋਠੇ ਵਾਲਾ, ਕੋਠੇ ਤੇ ਬਹਿ ਕੇ ਲਾਈਵ ਨਹੀਂ ਹੁੰਦਾ, ਪਤਾ ਕੀ ਆਂਦਾ ਹੁੰਦਾ ਉਹ ਬੰਦਾ ਕੋਠੇ ਵਾਲਾ? ਹਾਂ ਆ ਜਾ ਆ ਜਾ ਗੁਰਨਾਮ, ਤੈਨੂੰ ਕਰਦਾ ਐਡ ਨਾਲ, ਆ ਜਾ ਚੱਲ ਤੂੰ ਇੱਕ ਵਾਰੀ ਐਡ ਕਰ ਲਿਆ ਜਾ। ਹੈਂ, ਜਿੰਨੇ ਪੰਜੀ ਜੇਬ ਚ ਕੱਢ ਕੇ ਨਹੀਂ ਦਿੱਤੀ ਉਹ ਹਿਸਾਬ ਕਿਤਾਬ ਮੰਗੇ। ਹੈਂ, ਆਖੇ ਤੁਸੀਂ ਸਾਡੇ ਲੈਵਲ ਦੇ ਨਹੀਂ। ਓ ਹੋ ਹੋ ਹੋ, ਸਾਡੇ ਜਿੱਡਾ ਪਹਿਲਾਂ ਲੈਵਲ ਕਰੋ, ਆਖੇ ਥੋੜਾ ਜਿਹਾ ਕਰ ਲੋ ਘੱਟ ਲੈਵਲ। ਵਾਹ ਜੀ ਵਾਹ, ਬੜੇ ਲੈਵਲ ਦਾ ਬੰਦਾ ਹੈਂ।
ਵੀਰ ਜੀ ਕੀ ਹਾਲ?
ਉਹ ਕੀ ਹਾਲ ਹੈ ਤੇਰੇ ਜੱਟਾ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਕੀ ਨਾਂ ਤੇਰਾ ਯਾਰ? ਮੰਗਟ ਬੋਲਦਾ?
ਹਾਂਜੀ ਹਾਂਜੀ ਵੀਰੇ, ਸਤਿੰਦਰ ਸਿੰਘ ਮੰਗਟ।
ਮੈਂ ਆਖਿਆ ਗੁਰਨਾਮ ਸ਼ੇਰ ਕਿਤੇ,
ਹਾਂਜੀ।
ਉਹ ਫਿਰ ਹੋਰ ਨਾ ਆ ਰਿਹਾ ਸੁੱਤੇ, ਮੈਂ ਕਿਹਾ ਉਹ ਬੰਦਾ ਬੋਲਦਾ।
ਨਹੀਂ ਨਹੀਂ ਵੀਰੇ, ਉਹ ਉਹ ਵੀ ਅਹ, ਮੇਰਾ ਹੀ ਪੇਜ ਆ, ਉਹ ਇਹਨਾਂ ਨੇ ਬੰਦ ਕਰਾਤਾ ਰਿਪੋਰਟਾਂ ਮਾਰ ਮਾਰ ਕੇ।
ਅੱਛਾ ਅੱਛਾ ਅੱਛਾ, ਕੋਈ ਨੀ, ਬੰਦ ਚੰਦ ਹੁੰਦੀ ਰਹਿੰਦੇ, ਕੋਈ ਚੱਕਰ ਨਹੀਂ। ਹੋਰ ਸੁਣਾ, ਠੀਕ ਹੈ?
ਨਹੀਂ ਉਹ ਉਹ ਤਕੇਲ ਵੀਰੇ, ਉਦਾਂ ਉਹ ਪੇਜ ਚੱਲਦਾ ਮੇਰਾ, ਜੇ ਮੈਂ ਨਾ ਉਹਦੇ ਤੋਂ ਤੇਰੀ ਆਈਡੀ ਦੇਖਾਂ, ਉਹਦੇ ਤੋਂ ਤੇਰੀ ਆਈਡੀ ਨਹੀਂ ਆਉਂਦੀ ਹੈਗੀ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਉਹ ਉਹ ਗੱਲ ਕਰਦਾ ਪਿਆ ਸੀ ਯਾਰ।
ਹੋਰ ਵੀਰੇ ਦੱਸੋ, ਅੱਜ ਅੱਜ ਪੈਂਦੀ ਹੈ ਚੀਕਾਂ। ਮੇਰੀ ਗੱਲ ਸੁਣੋ ਵੀਰੇ, ਇਹ ਕਹਿੰਦੇ ਸੀਗੇ ਹਰਪ੍ਰੀਤ ਅਹ, ਅਹ, ਆਪਣੇ ਅੰਮ੍ਰਿਤਪਾਲ ਭਾਈ ਸਾਹਿਬ ਦੇ ਭਰਾ ਕੋਲੇ, ਹਰਪ੍ਰੀਤ ਕੋਲੇ ਕਰੇਟਾ ਗੱਡੀ ਕਿੱਥੋਂ ਆਈ, ਉਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ, ਪੇਟੀਐਮ 'ਚ ਪੈਸੇ ਕਿੱਥੋਂ ਆਏ।
ਹਾਂਜੀ।
ਹੁਣ ਪੈਂਦੀਆਂ ਨੇ ਨਾ ਚੀਕਾਂ ਜਦੋਂ ਅਗਲੇ ਨੇ ਸਵਾਲ ਪੁੱਛ ਲਿਆ।
ਲੈ ਯਾਰ ਗੱਲ ਸੁਣ ਬਾਬੇ, ਗੱਲ ਸੁਣ, ਅਗਲਾ ਮਿਹਨਤ ਕਰਦਾ ਦੁਬਈ ਰਹਿ ਕੇ, ਅਗਲੇ ਦੀ ਜ਼ਮੀਨ ਜਾਇਦਾਦ, ਅਗਲੇ ਦਾ ਘਰ ਵੇਖੋ ਤੁਸੀਂ ਕਿੱਡਾ ਸੋਹਣਾ, ਦੱਸੋ ਪੈਸਾ ਕਿੱਥੋਂ ਆਇਆ? ਜਿੰਨੇ ਪੰਜੀ ਕੱਢ ਕੇ ਜੇਬ ਚੋਂ ਨਹੀਂ ਦਿੱਤੀ, ਉਹ ਬੰਦਾ ਹਿਸਾਬ ਪੁੱਛੇ ਵੀ ਸਾਨੂੰ ਹਿਸਾਬ ਦਿਓ, ਕਿਉਂ ਦਾ ਤੁਹਾਨੂੰ ਹਿਸਾਬ ਹੈ? ਦੱਸੋ, ਜਦੋਂ ਲੋਕੀ ਤੁਹਾਡੇ ਤੋਂ ਹਿਸਾਬ ਪੁੱਛਦੇ ਆ ਤੇ ਤੁਸੀਂ ਉਹਨਾਂ ਨੂੰ ਕਤੀੜਾਂ ਦੱਸਦੇ ਹੋ, ਤੇ ਤੁਸੀਂ ਆਨੇ ਉਹ ਸੰਗਤ ਦਾ ਪੈਸਾ ਕਿ ਸਾਡੇ ਕੋਲੇ ਸੰਗਤ ਦਾ ਪੈਸਾ ਥੋੜਾ ਹੈਗਾ ਵੀ ਜਿਹੜਾ ਅੰਮ੍ਰਿਤਪਾਲ ਕੋਲੇ, ਭਾਨੇ ਕੋਲੇ, ਲੱਖੇ ਕੋਲੇ ਆਖੇ ਸੰਗਤ ਦਾ ਪੈਸਾ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ ਵੀਰੇ।
ਤੇ ਮੇਰੀ ਗੱਲ ਫਿਰ ਸੰਗਤ ਨੇ ਜਿਹੜੀ ਸੰਗਤ ਨੇ ਦਿੱਤਾ ਉਹ ਆਪੇ ਹਿਸਾਬ ਕਿਤਾਬ ਪੁੱਛ ਲੂ, ਜਿਹਨੇ ਪੰਜੀ ਜੇਬ ਚੋਂ ਕੱਢ ਕੇ ਨਹੀਂ ਦਿੱਤੀ ਉਹ ਪੁੱਛਣ ਦਾ ਕਿਵੇਂ ਹੱਕਦਾਰ ਆ?
ਬਸ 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 ਬਸ।
ਠੀਕ ਆ ਨਾ? ਫਿਰ ਗੱਲ ਹੈ ਨਾ ਵੀ ਜੇ ਤੁਸੀਂ ਇੰਨੇ ਸੱਚ ਦੇ ਆ ਨਾ, ਕੈਪਸ਼ਨ 'ਚ ਲਿਖਿਆ ਹੁੰਦਾ ਸੱਚ ਤਾਂ ਸੱਚ ਰਹੂ, ਜੇ ਸੱਚ ਤੇ ਸੱਚ ਰਹੂ ਫਿਰ ਸੱਚੀ ਗੱਲ ਕਰੋ ਟਿਕਾ ਕੇ। ਹਾਂ, ਤੁਸੀਂ ਲੋਕਾਂ ਨੂੰ ਪੁੱਛੋ ਵੀ ਤੁਹਾਡੇ ਕੋਲੇ ਪੈਸਾ ਕਿੱਥੋਂ ਆਇਆ, ਤੁਸੀਂ ਦੱਸੋ, ਤੇ ਜੇ ਕਿ ਤੁਹਾਨੂੰ ਪੁੱਛੇ ਤੁਸੀਂ ਉਹਨਾਂ ਨੂੰ ਕਤੀੜਾ ਦੱਸਦੇ ਹੋ।
ਹਾਂਜੀ ਹਾਂਜੀ। ਇੱਕ ਵੀਰੇ, ਇੱਕ ਮਿੰਟ ਰੁਕੋ, ਮੈਨੂੰ ਮਾੜਾ ਬਲੂਟੁੱਥ ਔਨ।
ਹੈ
ਹਾਂਜੀ ਹਾਂਜੀ ਵੀਰੇ, ਗੱਲ ਗੱਲ ਦੂਜੀ ਇਹ ਵੀ ਆ, ਹਰੇ ਦੇਖੋ ਦੇਖੋ, ਚਲੋ ਇਹਨੇ ਸੇਵਾ ਕੀਤੀ, ਆਪਾਂ ਆਪਾਂ ਇਹ ਨਹੀਂ ਕਹਿੰਦੇ ਸੇਵਾ ਕੀਤੀ ਹੋਣੀ ਵੀਰੇ, ਸੇਵਾ ਸੇਵਾ ਕੋਈ ਵੀ ਕਰ ਸਕਦਾ, ਸੇਵਾ ਕਿਸੇ ਨੇ ਵੀ ਕੀਤੀ ਹੋ ਸਕਦੀ ਹੈ।
ਮੈਨੂੰ ਕਰੇ ਸੇਵਾ, ਸੇਵਾ ਨਾਲ ਆਪਣਾ ਮਤਲਬ ਹੀ ਕੋਈ ਨਹੀਂ, ਜੋ ਮਰਜ਼ੀ।
ਆਪਾਂ ਐਵੇਂ ਰੌਲਾ ਪਾ ਕੇ ਦੱਸੀ ਆਪਾਂ ਤੇ ਇੱਥੇ ਸੇਵਾ ਕਰਤੀ, ਉੱਥੇ ਸੇਵਾ ਕਰਤੀ, ਵੀਰੇ ਇਹ ਗੱਲ ਗਲਤ ਹੁੰਦੀ ਆ ਨਾ।
ਹੂੰ ਹੂੰ ਨਹੀਂ ਸੇਵਾ ਕਰੇ ਯਾਰ, ਜਿਹੜਾ ਮਰਜ਼ੀ ਸੇਵਾ ਕਰੇ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਕਿਸੇ ਨਾਲ। ਪਰ ਗੱਲ ਪਤਾ ਅਸਲ 'ਚ ਗੱਲ ਕੀ, ਅਸਲ ਤੇ ਗੱਲ ਇਹ ਆ ਵੀ ਉਹ ਬੰਦਾ ਆਂਦਾ ਵੀ ਮੇਰੇ ਤੋਂ ਕੌਣ ਹਿਸਾਬ ਕਿਤਾਬ ਪੁੱਛਣ ਵਾਲਾ, ਮੈਨੂੰ ਜਦੋਂ ਕਿਸੇ ਨੇ ਪੰਜੀ ਦਿੱਤੀ ਨਹੀਂ ਮੈਂ ਕਿਉਂ ਕਿਸੇ ਨੂੰ ਦੱਸਾਂਗਾ। ਉਹਦੀ ਗੱਲ ਬਿਲਕੁਲ ਸਹੀ ਹੈ, ਮੈਂ ਸਹੀ ਮੰਨਦਾ। ਪਰ ਜਦੋਂ ਉਹ ਲੋਕਾਂ ਨੂੰ ਪੁੱਛਦਾ, ਅੰਮ੍ਰਿਤਪਾਲ ਨੂੰ ਪੁੱਛਦਾ, ਲੱਖੇ ਨੂੰ ਪੁੱਛਦਾ, ਭਾਨੇ ਨੂੰ ਪੁੱਛਦਾ ਕਿ ਇਹਨੇ ਆਪਦੀ ਜੇਬ ਤੋਂ ਕੱਢ ਕੇ ਕਿਹੜੇ ਡਾਲਰ ਦਿੱਤੇ, ਉਹਨੂੰ ਦੱਸੀ। ਲੱਗੀ ਨਾ ਸਮਝ ਵੀ ਇਹਨੇ ਕਿਹੜੇ ਡਾਲਰ ਦਿੱਤੇ ਆ? ਹਾਂ, ਰਣਵੀਰ ਸਿੰਘ ਧੀਰਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰਾ ਮੈਂ ਭਰਾਵਾਂ ਨੂੰ ਆਖ ਦਿੰਦਾ ਬਾਈ ਸ਼ੇਅਰ ਕਰ ਦੋ ਵੀਡੀਓ, ਨੱਪ ਕੇ ਸ਼ੇਅਰ ਕਰ ਦੋ ਸਾਰੇ ਭਰਾ। ਬੜਾ ਚੀਕਾਂ ਵੱਜਦੀਆਂ ਵੀ ਇਹ ਸ਼ੇਅਰ ਸ਼ੇਅਰ ਬਾਹਲਾ ਕਰਦਾ। ਮੈਂ ਜਿਹੜੇ ਪਿਆਰ ਕਰਨ ਵਾਲੇ ਭਰਾ ਉਹਨਾਂ ਨੂੰ ਆਨਾ ਵੀ ਸ਼ੇਅਰ ਕਰ ਦੋ ਵੀਡੀਓ, ਤੁਹਾਡੀਆਂ ਜਿਹੜੀਆਂ ਚੀਕਾਂ ਪੈਂਦੀਆਂ ਪੈਣ ਦੋ, ਠੀਕ ਆ ਕਿ ਨਹੀਂ? ਤੁਸੀਂ ਕਲਪੇ ਪਏ ਹੋ, ਮਾਰੋ ਚੀਕਾਂ ਰੱਜ ਰੱਜ ਕੇ, ਕੋਠਿਆਂ ਤੇ ਚੜ ਚੜ ਕੇ, ਘਰ ਦੀਆਂ ਛੱਤਾਂ ਤੇ ਚੜ ਚੜ ਕੇ ਲਾਈਵ ਹੋ। ਮੈਨੂੰ ਆਂਦਾ ਨਾ ਉਹ ਬਹਿ ਜਾਂਦਾ ਦਰਖਤ ਜੇ ਥੱਲੇ, ਉਹ ਮੋਟਰ ਜੀ ਤੇ, ਆਪਦੀ ਜ਼ਮੀਨ ਆ ਮੇਰੀ, ਆਪਦੀ ਮੋਟਰ ਆ, ਕਿਸੇ ਦੀ ਤਾਂ ਨਹੀਂ ਜਾ ਕੇ ਬਹਿੰਦਾ, ਆਪਦੀ ਮੋਟਰ ਤੇ ਆਪਦੀ ਜ਼ਮੀਨ ਤੇ ਬਹਿੰਦਾ ਜਾ ਕੇ। ਹਾਂ, ਬਲਜਿੰਦਰ ਸਿੰਘ ਦਿਓਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਤੇਰੇ ਬਲਜਿੰਦਰ ਦਿਓਲ? ਠੀਕ ਹੈ?
ਹਾਂ ਦਿਨੇਸ਼ ਕਪੂਰ ਕਿੱਦਾਂ ਆ ਗਿਆ? ਦਿਨੇਸ਼ ਕਪੂਰ ਵੀ ਥੱਲੇ। ਠੀਕ ਆ, ਠੀਕ ਆ ਕਪੂਰਾ, ਠੀਕ ਆ, ਤੂੰ ਦੱਸ। ਹੈਂ, ਅਖੇ ਪੁੱਛਣ ਡਿਆ ਸੀ, ਅਖੇ ਦਿਨੇਸ਼ ਕਪੂਰ ਨੇ ਪਤਾ ਨੀ ਕਿਹੜੀ ਅਖੇ ਮੈਂ ਪੈਸੇ ਖਾਦੇ, ਪਤਾ ਨੀ ਕੀ, ਅਖੇ ਮੈਂ ਥਾਣੇ ਜਾਊਂਗਾ, ਪਤਾ ਨੀ ਦਰਾਏ ਜਾਊਂਗਾ, ਪਤਾ ਨੀ ਕਿੱਥੇ ਜਾਊਂਗਾ, ਅਖੇ ਬੋਲਣ ਡਿਆ ਸੀ। ਏਜੰਸੀਆਂ ਦਾ ਬੰਦਾ ਵੀ ਆ ਗਿਆ ਨਾਲ, ਬਾਹਲਾ ਕੱਬਾ ਸੁਭਾਅ ਚ। ਨਹੀਂ ਭਰਾਵਾ, ਕਾਹਦਾ ਸਾਡਾ ਕੱਬਾ ਸੁਭਾਅ ਭਰਾਵਾ, ਏਜੰਸੀਆਂ ਦਾ ਬੰਦਾ ਤੂੰ। ਬਚਨ ਸਿੰਘ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾ ਨਾ ਮੱਖਣਾ, ਕੋਈ ਕੱਬਾ ਸੁਭਾਅ ਯਾਰ, ਸੱਚੀ ਗੱਲ ਤਾਂ ਕਰ ਲੈਂਦਿਆ ਕਰੋ ਪਤੰਦਰੋ, ਸੱਚੀ ਗੱਲ ਨੂੰ ਤੁਸੀਂ ਨਿੰਦਿਆ ਨਿੰਦਿਆ ਲੱਗ ਪੈਂਦੇ ਹੋ ਯਾਰ। ਹੈਂ, ਕਿਹੜੀ ਗੱਲੋਂ ਐ ਨਾ ਕਰਿਆ ਕਰੋ ਮੇਰੇ ਭਰਾ, ਠੀਕ ਹੈ ਨਾ? ਕੱਬਾ ਸੁਭਾਅ ਨਹੀਂ, ਸੁਭਾਅ ਆਪਣਾ ਬਹੁਤ ਚੰਗਾ ਯਾਰ। ਹਾਂ, ਗੱਲ ਹੈ ਨਾ, ਗੱਲ ਫਿਰ ਯਾਰ ਬਰਾਬਰ ਚਾਹੀਦੀ ਗੱਲ ਫਿਰ। ਹਾਂ, ਚੱਕ ਹਰਪਿੰਦਰ ਸਿੰਘ ਆ ਜਾ ਲਾਈਵ ਦੇ ਵਿੱਚ, ਆ ਤੈਨੂੰ ਮੈਂ ਐਡ ਕਰਤਾ ਇਧਰੋਂ। ਨਹੀਂ ਤਾਂ ਤੈਨੂੰ ਪਤਾ ਆਪਾਂ ਬਾਹਲੀ ਲੰਮੀ ਵੀਡੀਓ ਤਾਂ ਕਰਨੀ ਨਹੀਂ ਹੁੰਦੀ ਆ, ਬਸ ਪੰਜ ਚਾਰ ਮਿੰਟ ਆਪਾਂ ਹੋਰ ਲਾਈਵ ਹੋਣਾ ਵੀਰਾਂ ਨਾਲ, ਠੀਕ ਹੈ ਨਾ? ਉਹਨੇ ਇੱਕ ਅੱਜ ਕੱਟ ਕੇ ਮੇਰੀ ਵੀਡੀਓ ਪਾਈ, ਉਹ ਪੁਰਾਣੀ ਵੀਡੀਓ ਸੀ ਮੇਰੀ ਜਦੋਂ ਅਸੀਂ ਖਾਲਸਾ ਵੀਰ ਚ ਸੀ। ਆਹੋ, ਮੰਤਰੀ ਬਾਜੇ ਕਹਿੰਦੇ ਨੇ ਅੰਮ੍ਰਿਤ ਛਕੇ, ਮੈਨੂੰ ਵਧਾਈਆਂ ਦਿੱਤੀਆਂ, ਮੈਂ ਕਿਹਾ ਆਪਾਂ ਇਕੱਠੇ ਸ਼ਹੀਦੀ ਪਾਵਾਂਗੇ, ਤੂੰ ਗੁਰੂ ਵਾਲਾ ਬਣ ਗਿਆ, ਤੈਨੂੰ ਵਧਾਈਆਂ। ਵੀਡੀਓ ਕੱਟ ਕੇ ਪਾ ਕੇ ਲੋਕਾਂ ਨੂੰ ਦੱਸਦਾ ਫਿਰਦਾ ਵੀ ਮੰਤਰੀ ਦੇ ਕੇ ਮਗਰ ਪੁਲਿਸ ਲੱਗ ਗਈ, ਜਦੋਂ ਮੰਤਰੀ ਭੱਜਿਆ ਫਿਰਦਾ ਉੱਤੇ ਹੋਰ ਕੁਛ ਲਿਖਿਆ। ਇਹਨਾਂ ਨਾਲ ਕੀ ਬਣ ਜੂ ਦੱਸੋ? ਇਹਨਾਂ ਨਾਲ ਕੀ ਕੀ ਹੋ ਜਾਊਗਾ ਤੁਹਾਨੂੰ ਦੱਸੋ? ਏਦਾਂ ਕੀ ਹੋ ਜਾਊਗਾ? ਪਾਈ ਚੱਲੋ ਕੱਟ ਕੱਟ ਕੇ, ਆਪਾਂ ਨੂੰ ਕੋਈ ਚੱਕਰ ਨਹੀਂ, ਜੋ ਮਰਜ਼ੀ ਕਰੋ। ਨੱਪ ਕੇ ਰੱਖੋ ਗਿੱਲੀ, ਸ਼ੇਰ ਵਾਲੀ, ਸ਼ੇਰ ਵਾਲੀ ਸ਼ੇਅਰ ਕਰਨ ਦੀ ਸੇਵਾ ਕਰ ਦੋ। ਹਾਂ, ਅਖੇ ਤਕੇਲਾ ਸਾਹਿਬ ਤਾਂ ਅਖੇ ਮੋਟਰ ਤੇ ਬਹਿ ਕੇ ਲਾਈਵ ਹੁੰਦਾ। ਕਿਉਂ ਬਈ ਦੁਖੀ ਹੈ? ਮੋਟਰ ਮੇਰੀ, ਬੈਂਚ ਮੇਰਾ, ਜ਼ਮੀਨ ਮੇਰੀ, ਮੈਂ ਲਾਈਵ ਹੁੰਨਾ, ਲਾਈਵ ਮੈਂ ਹੁੰਨਾ, ਮੋਟਰ ਮੇਰੀ, ਦੁਖੀ ਤੂੰ ਹੈ। ਇਹ ਦਵਾਈ ਲੈ ਜਿਹੜਾ ਤੂੰ ਦੁਖੀ ਹੁੰਨਾ ਨਾ ਲੋਕਾਂ ਦੇ ਪੈਸਿਆਂ ਤੋਂ, ਵੀ ਫਲਾਣੇ ਕੋਲੇ ਇੰਨੇ ਪੈਸੇ ਕਿੱਥੋਂ ਆਏ ਆ, ਢਮਕਾਣੇ ਕੋਲੇ ਕਿੱਥੋਂ ਆਏ ਆ, ਫਲਾਣਾ ਗੱਡੀ ਕਿਵੇਂ ਚੱਕੀ ਫਿਰਦਾ, ਢਮਕਿਆਣਾ ਗੱਡੀ ਕਿਵੇਂ ਚੁੱਕਿਆ। ਇਹ ਇੱਕ ਬਿਮਾਰੀ ਹੁੰਦੀ, ਇਹਦਾ ਇਲਾਜ ਕਰਾ ਭਰਾਵਾ। ਹਾਂ, ਇਹ ਕਿੰਦੇ ਕੋਲੋਂ ਆਈ ਆ, ਸਾਨੂੰ ਹਿਸਾਬ ਕਿਤਾਬ ਦਵੇ। ਆਖੇ ਉਹ ਸੰਗਤ ਦਾ ਪੈਸਾ ਸੀ ਤਾਂ ਹਿਸਾਬ ਮੰਗਦੇ, ਪਰ ਸੰਗਤ ਲੈ ਲੂ ਜਿਹੜੀ ਸੰਗਤ ਨੇ ਪੈਸਾ ਘੱਲਿਆ। ਜੇ ਤੂੰ ਸੰਗਤ ਦਾ ਪੈਸਾ ਨਾ ਤੂੰ ਆਪਦੇ ਕੋਲੋਂ ਕੀ ਦਿੱਤਾ ਹੈ ਦੱਸ?
ਬਾਬਿਓ ਯਾਰ, ਆਪਣਾ ਸਾਡਾ ਕਿਸੇ ਨਾਲ ਕੋਈ ਵੱਟ ਦਾ ਰੌਲਾ ਵੀ ਸਾਡਾ ਦੱਸੋ, ਜਾਂ ਸਾਡਾ ਕਿਸੇ ਨਾਲ ਜ਼ਮੀਨ ਦਾ ਝਗੜਾ, ਠੀਕ ਹੈ ਕਿ ਨਹੀਂ? ਬਿੱਟੂ ਸੰਧੂ ਕਹਿੰਦਾ ਡੇਲੀ ਲਾਈਵ ਹੋਇਆ ਕਰੋ ਖਾਲਸੇ। ਹਾਂ ਬਈ, ਰੋਜ਼ਾਨਾ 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 ਲਾਈਵ ਹੋਵਾਂ ਕਰਾਂਗੇ। ਦੱਸੋ ਆਪਾਂ ਨੂੰ, ਦੱਸ ਆਪਾਂ ਕਿਤੋਂ ਲੈ ਕੇ ਦੱਸੋ ਕਿ ਲਾਈਵ ਹੋਣਾ। ਨੈਟ ਸਾਡਾ, ਬੋਲਦੇ ਅਸੀਂ, ਲਾਈਵ ਅਸੀਂ ਹੋਣਾ ਹੈ। ਆਪਾਂ ਤਾਂ ਚੀਕਾਂ ਪਾਉਣੀਆਂ ਕੱਲੀਆਂ ਬਸ। ਐ ਆਪਾਂ ਇੱਕ ਵੀਡੀਓ ਪਾਉਣੀ ਵਿਰੋਧੀ ਜਿਹੜੀਆਂ ਚੀਕਾਂ ਮਾਰ ਨਿੱਕੇ ਵੀਡੀਓ ਦੇ ਮੁੜ ਕੇ ਲਾਈਵ ਆ ਕੇ। ਹੈਂ, ਇਹ ਜਿੱਥੇ ਪਾਤਸ਼ਾਹ ਨੇ ਸਰੀਰਕ ਤੰਦਰੁਸਤੀ ਬਖਸ਼ੀ ਆ ਨਾ, ਉੱਥੇ ਮਾਨਸਿਕ ਤੰਦਰੁਸਤੀ ਵੀ ਬਖਸ਼ੀ ਆ, ਮਾਨਸਿਕ ਮਜ਼ਬੂਤੀ ਵੀ ਆ। ਹਾਂ, ਏਜੰਸੀਆਂ ਦਾ ਬੰਦਾ ਪਤਾ ਨਹੀਂ ਕੀ ਥੱਲੇ ਕਹਿੰਦਾ, ਇੱਕ ਬੰਦਾ ਨਹੀਂ ਲੋਟ ਆਉਣ ਡਿਆ ਭਾਊ ਤੁਹਾਡੇ ਤੋਂ ਯਾਰ। ਉਹ ਨਹੀਂ ਨਹੀਂ, ਲੋਟ ਨੂੰ ਤਾਂ ਯਾਰ ਕੀ ਗੱਲ ਆ, ਇਹ ਨਹੀਂ ਕੋਈ ਗੱਲ। ਉਹ ਭਰਾਵਾ ਹਿਸਾਬ ਕਿਤਾਬ ਦਾ ਸੀ, ਇਹਨੇ ਇਹਨੇ ਤੋਂ ਕਿਸੇ ਨੇ ਹਿਸਾਬ ਪੁੱਛ ਲਿਆ ਤੇ ਇਹ ਉਹਨੂੰ ਅੱਗੋਂ ਆਖੇ ਵੀ ਕਤੀੜਾ ਨੂੰ ਮੈਂ ਹਿਸਾਬ ਕਿਉਂ ਦਵਾਂ ਐ। ਤੇ ਜਦੋਂ ਇਹ ਪੁੱਛਦਾ ਹਿਸਾਬ ਅੰਮ੍ਰਿਤਪਾਲ ਤੋਂ, ਲੱਖੇ ਤੋਂ, ਭਾਨੇ ਤੋਂ, ਫਿਰ ਉਹ ਕਿਉਂ ਦੇਣੇ? ਕਿਹੜਾ ਡਾਲਰ ਦੇ ਕੇ ਆਇਆ? ਗੱਲ ਤਾਂ ਆ ਸੀ ਬਾਈ ਰਣਧੀਰ ਸਿੰਘ ਜੀ, ਇਹਨੂੰ ਲਾਈਵ ਲਵੋ ਕੱਲ ਨੂੰ, ਮੈਂ ਗੱਲ ਕਰਨੀ ਦੋਰਾਹੇ ਵਾਲੇ। ਨਹੀਂ ਬਾਈ, ਨਾ ਤਾਂ ਮੈਂ ਅੱਜ ਫੋਨ ਲਾਇਆ ਇਹਨੂੰ ਦੋ ਵਾਰਾਂ ਤਿੰਨ ਵਾਰਾਂ, ਇਹਨੇ ਫੋਨ ਨਹੀਂ ਚੱਕਿਆ ਮੇਰਾ। ਮੁੜ ਕੇ ਇਹਨੂੰ ਮੈਂ ਕਿਹਾ ਵੀਡੀਓ ਕਾਲ ਚ ਲੈ, ਕਹਿੰਦਾ ਨਾ ਮੈਂ ਵੀਡੀਓ ਕਾਲ ਚ ਵੀ ਵੀਡੀਓ ਕਾਲ ਚ ਵੀ ਨਹੀਂ ਲਿਆ। ਇਹਨੇ ਵੀਡੀਓ ਕਾਲ ਚ ਵੀ ਨਹੀਂ ਲਿਆ। ਉਹ ਤੂੰ ਕੀ ਕਹਿਣਾ ਦਿਨੇਸ਼, ਕੀ ਬਣਾ ਕੇ ਘੱਲੀ ਜਾਂਦਾ ਥੱਲੇ ਮੂੰਹ ਜੇ ਹੋ ਰਹੀ ਹੈਂ? ਉਹ ਬਾਈ ਕਹਿੰਦਾ ਇੱਕ ਗੱਲ ਹੋਰ ਕਰਨੀ ਸੀ ਵੀਰੇ, ਜਿੰਨੀਆਂ ਮਰਜ਼ੀ ਗੱਲਾਂ ਕਰੋ ਥੱਲੇ। ਉਹ ਦਿਨੇਸ਼ ਕਪੂਰ ਐਡ ਨਹੀਂ ਹੁੰਦਾ ਪਿਆ ਯਾਰ, ਮੈਂ ਬੜਾ ਜ਼ੋਰ ਲਾਈ ਜਾਂਦਾ, ਪਤਾ ਨਹੀਂ ਕੀ ਚੱਕਰ ਪਾਇਆ ਈ। ਆਹ ਭਾਊ ਆਂਦਾ ਵੀ ਹਿਸਾਬ ਕਿਹੜਾ ਭਾਊ ਹੋਏਗਾ ਸੀ ਯਾਰ, ਹਿਸਾਬ ਹੈਗਾ ਸੀ ਹਿਸਾਬ ਆ। ਦੱਸੋ ਬਾਈ ਕਮੈਂਟ ਕਰਕੇ ਬਾਈ ਨੂੰ ਯਾਰ।